ਮੇਰੀ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਆ। ਹੋਰ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਮੇਰੀ ਵੱਲੋਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇਸੇ ਤਰ੍ਹਾਂ ਹੀ ਕਰਦੇ ਰਹੋ ਸਬਸਕ੍ਰਾਈਬ, ਲਾਈਕ। ਤੇ ਚਲੋ, ਹੋਰ ਜਿਹੜੀ ਮੈਂ ਵੀਡੀਓ ਪਾਉਣ ਲੱਗੀ ਆ, ਇਹ ਵੀਡੀਓ ਮੇਰੀ ਕੁਝ ਦਿਨ ਪਹਿਲਾਂ ਦੀ ਆ ਤੇ ਮੈਂ ਉਹੀ ਲੱਗੀ ਆ ਪਾਉਣ। ਬਣੀ ਹੋਈ ਸੀ ਪਰ ਮੇਰੇ ਕੋਲ ਪਾਈ ਨਹੀਂ ਗੀ ਗਈ ਹੈਗੀ। ਤੇ ਬਸ ਇਦਾਂ ਹੀ ਸਾਡੇ ਡੈਥ ਹੋ ਗਈ ਸੀ ਕਿਸੇ ਦੀ ਤੇ ਉਹਦੇ ਕਾਰਨ ਕਰਕੇ ਮੈਨੂੰ ਜਾਣਾ ਆਉਣਾ ਪੈਂਦਾ ਸੀਗਾ ਤੇ ਮੇਰੇ ਕੋਲ ਵੀਡੀਓ ਨਹੀਂ ਪਈ ਹੈਗੀ। ਤੇ ਮੈਂ ਉਹੀ ਪਹਿਲੀ ਵੀਡੀਓ ਹੀ ਲੱਗੀ ਆ ਪਾਉਣ। ਤੇ ਠੀਕ ਹੈ ਜੀ, ਦੇਖਿਓ ਜੇ। ਮੇਰੀ ਵੱਲੋਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਠੀਕ ਹੈ ਜੀ। ਮੈਂ ਲੱਗੀ ਸੀ ਘਰ ਦੀ ਸਫਾਈ ਕਰਨ ਤੇ ਇੱਧਰੋਂ ਲੱਗੀ ਹਾਂ ਕੱਪੜੇ ਕੁੱਪੜੇ ਲਾਹੁਣ ਤੇ ਮੈਂ ਹਾਂ ਝਾੜ ਚਪੜਾਈ ਲੱਗੀ ਸੀ ਕਰਨ, ਕੱਪੜੇ ਧੋਣੇ ਆ। ਤੇ ਡੱਬੇ ਆ ਗਏ ਮੇਰੇ ਹੱਥ ਜੁੱਤੀਆਂ ਵਾਲੇ, ਇਹ ਸਾਰੇ ਮੇਰੇ ਜੋੜੇ ਆ। ਇੱਧਰ ਥੋੜਾ ਚਾਨਣ ਘੱਟ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਤੇ ਇੱਕ ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਤੇ ਅਜੇ ਜਿਹੜੇ ਇੱਧਰ ਉੱਧਰ ਤੁਰੇ ਫਿਰਦੇ ਆ, ਕੋਈ ਕਿਤੇ ਪਿਆ ਹੋਣਾ, ਕੋਈ ਸਰਦੀ ਵਾਲਾ। ਆਹ ਦੇਖੋ, ਇਹਨਾਂ ਨੂੰ ਮੈਂ ਕਿਸ ਤਰ੍ਹਾਂ ਪੈਕਿੰਗ ਕਰ ਕਰ ਰੱਖਿਆ ਵਧੀਆ। ਜੋੜੇ ਜਿਹੜੇ ਮੇਰੇ ਪਾਰਟੀ ਵੇਅਰ ਆ ਜਿਹੜੇ ਕਈ ਪਾਏ ਹੁੰਦੇ ਆ, ਉਸ ਤਰ੍ਹਾਂ ਇੱਧਰ ਉੱਧਰ ਰੱਖ ਦਈਦੇ ਆ। ਇਹ ਸਾਰੇ ਮੇਰੇ ਜੋੜੇ ਇਕੱਲੀ ਦੇ, ਘੱਟੋ ਘੱਟ ਬਾਰਾਂ ਡੱਬੇ ਤੇ ਇੱਥੇ ਪਏ ਆ ਨਾ। ਜੋੜੇ ਹੋਰ ਲੱਭ ਗਏ ਸਫਾਈ ਕਰਦਿਆਂ, ਜਿਹੜੇ ਕਿ ਮੈਂ ਕਦੀ ਪਾਏ ਹੀ ਨਹੀਂਗੇ, ਸਿੰਪਲ ਜਿਹੇ ਆ। ਕਈਆਂ ਦਾ ਮੈਨੂੰ ਚਿਰ ਚੇਤਾ ਹੀ ਨਹੀਂਗਾ ਹੁੰਦਾ ਕਿਹੜੀ ਜੁੱਤੀ ਹੈਗੀ, ਕਿਹੜੀ ਨਹੀਂ ਹੈਗੀ। ਆ ਗਰਮ ਆ, ਆ ਚਲੋ ਦੂਜੇ ਹੀ ਆ ਮਾੜੇ ਮੋਟੇ ਜਿਹੇ ਪਾਉਣ ਵਾਲੇ। ਹੋਰ ਵੀ ਇੱਕ ਦੋ ਜੋੜੇ ਮੇਰੇ ਜੇ ਚੱਪਲਾਂ ਦੇ ਇੱਧਰ ਉੱਧਰ ਤੁਰੇ ਫਿਰਦੇ ਆ।
ਧੋਤੇ ਆ, ਇਹਦੋਂ ਜ਼ਿਆਦਾ ਉੱਪਰ ਪਏ ਆ, ਉਹ ਵੀ ਧੁੱਪੇ। ਤੇ ਹੁਣ ਸਾਂਭਣ ਵਾਲੇ ਪਏ ਆ ਖਲੇਰਾ। ਇੰਨੇ ਹੀ ਉੱਪਰ ਧੁੱਪੇ ਪਏ ਆ, ਇੰਨੇ ਥੱਲੇ ਆ। ਤੇ ਆ ਵੇਖੋ, ਹੁਣ ਗੱਦੀਆਂ ਦੇ ਕਵਰ ਕੁਵਰ ਚੜਾਉਣੇ ਆ, ਧੋਤੇ ਆ। ਆ ਚਾਦਰਾਂ ਨਵੀਆਂ ਲਈਆਂ ਅੱਜ, ਇੱਕ ਆਹ ਲਈ, ਇੱਕ ਆਹ ਕਵਰ ਲਏ ਤੇ ਇੱਕ ਆਹ ਵਾਲੀ ਲਈ, ਇੱਕ ਆਹ ਲਈ, ਇੱਕ ਪਰੀ ਉੱਪਰ ਲੈ ਗਈ ਆ, ਉਹ ਲਈ ਡਬਲ ਬੈੱਡ ਦੀ। ਤੇ ਇੱਕ ਇੱਧਰ ਗਰਮ ਚਾਦਰਾਂ ਲਈਆਂ ਪਹਿਲਾਂ ਵੀ ਵੈਸੇ ਤਾਂ। ਹੈ ਨਾ, ਵਿਛਾ ਵਿਛਾ ਕੇ ਵੇਖੀਆਂ ਸੀ ਕਿ ਪੂਰੀਆਂ ਵੀ ਆਉਂਦੀਆਂ ਕਿ ਨਹੀਂ। ਤੇ ਇੱਕ ਮੈਂ ਜਿਹੜੀ ਥੱਲੇ ਵਾਸਤੇ ਲਈ ਸੀ, ਉਹ ਲੈ ਗਈ ਉੱਪਰ ਪਰੀ। ਤੇ ਉਹ ਕੰਬਲ ਤੇ ਵੀ ਕਵਰ ਮੈਂ ਚਾੜ ਦਿੱਤਾ। ਤੇ ਹੁਣ ਇਹ ਸਰਾਣਿਆਂ ਦੇ, ਗੱਦੀਆਂ ਦੇ ਸਾਰੇ ਕਵਰ ਚੜਾਉਣੇ ਆ। ਆਵੇ ਹੁਣ ਕਿੰਨੇ ਹੀ ਕਵਰ ਆ ਉੱਥੇ ਵੀ ਸਾਰੇ। ਚਲੋ ਕਰਦੇ ਆ ਸਫਾਈ, ਠੀਕ ਆ। ਕਰਦੇ ਆ ਤੇ ਗੱਦੀਆਂ ਦੇ ਕਵਰ ਵੀ ਸਾਰੇ ਚੜਾਤੇ ਆ, ਸਰਾਣਿਆਂ ਦੇ ਕਵਰ ਸਭ ਚੜਾ ਚੜੂ ਦਿੱਤੇ ਆ। ਹੁਣ ਇਹਨਾਂ ਨੂੰ ਆਪੋ ਆਪਣੀ ਥਾਈਂ ਰੱਖਣਾ ਮੈਂ। ਤੇ ਬਾਕੀ ਅਜੇ ਉੱਪਰ ਵੀ ਵੇਖਣਾ ਜਾ ਕੇ ਕੀ ਖਲਾਰਾ ਵਾ। ਵੈਸੇ ਤੇ ਕੀਰਤ ਕਰਨ ਡਈ ਆ, ਚਲੋ ਮੈਂ ਵੀ ਜਾ ਕੇ ਵੇਖਦੀ ਆ ਕੀ ਕਰਨ ਵਾਲਾ ਵਾ ਤੇ ਕੀ ਨਹੀਂ ਕਰਨ ਵਾਲਾ। ਪਹਿਲਾਂ ਮੈਂ ਥੱਲੇ ਦਾ ਸਾਂਭ ਲਾਂ, ਫਿਰ ਉੱਪਰ ਜਾਊਂਗੀ। ਤੇ ਹੁਣ ਮੈਂ ਥੱਲੇ ਖਲਾਰਾ ਸਾਰਾ ਚੁੱਕਾਂ, ਕਿੰਨਾ ਟਾਈਮ ਲੱਗ ਜਾਂਦਾ ਮੈਨੂੰ ਇੱਥੋਂ ਗੱਦੀਆਂ ਦੇ ਕਵਰ ਚੜਾ, ਸਰਾਣਿਆਂ ਦੇ ਚੜਾ, ਉਹ ਜੇ ਉੱਪਰ ਵੀ ਬੜੇ ਆ ਤੇ ਥੱਲੇ ਵੀ ਬਹੁਤ ਆ। ਤੇ ਹੁਣ ਦੇਖਦੀ ਆ। ਲਓ ਜੀ, ਥਾਂ ਥਾਈਂ ਆਪਾਂ ਰੱਖ ਦਿੱਤੇ ਸਾਰੇ ਸਰਾਣੇ ਤੇ ਗੱਦੀਆਂ ਸਭ, ਕਵਰ, ਚੱਦਰ, ਸਭ ਕੁਛ। ਹੁਣ ਆ ਮੇਜ਼ ਦਾ ਕਵਰ ਲਿਆਉਣਾ ਵਾ, ਇੱਕ ਆ ਫਲਾਵਰ ਵੀ ਲਿਆਉਣ ਵਾਲਾ ਆ, ਖਰਾਬ ਹੋਇਆ। ਤੇ ਬਾਹਰ ਹੁਣ ਆ ਬੈੱਡ ਦੇ ਵਿੱਚ ਸੁੱਟਦੇ ਆ ਚਾਦਰਾਂ, ਕਿਉਂਕਿ ਇਹਨਾਂ ਨੂੰ ਜਗ੍ਹਾ ਨਹੀਂ ਹੈਗੀ ਕਿਤੇ ਰੱਖਣ ਨੂੰ। ਸਫਾਈ ਵੈਸੇ ਜੇ ਮੈਂ ਕਰਨੀ ਆ। ਤੇ ਇੱਧਰ ਵੀ ਗੱਦੀਆਂ ਰੱਖਤੀਆਂ। ਸਰਾਣੇ ਤੇ ਕਵਰ ਮੈਂ ਆ ਤਾਂ ਵਿਛਾਉਂਦੀ ਆ ਕਿ ਲੰਮੇ ਪੈਣ ਲੱਗਿਆਂ ਤੇਲ ਨਾ ਲੱਗੇ ਸਰਾਣਿਆਂ ਨੂੰ। ਇਹ ਮੈਨੂੰ ਆਦਤ ਹੈ ਵਿਛਾਉਣ ਦੀ। ਚਲੋ ਜੀ, ਮੈਂ ਚਾਦਰਾਂ ਲਈਆਂ, ਦੇਖਣਾ ਵੀ ਕਿਹਦੀ ਗ੍ਰੇਸ ਜ਼ਿਆਦਾ ਵਾ, ਇਹ ਵਾਲੀ ਦੀ ਕਿ ਇਹ ਵਾਲੀ ਦੀ। ਇਹ ਵਾਲੀ ਤੇ ਵਿਛੀ ਹੋਈ ਹੈ ਨਾ ਥੱਲੇ, ਤੇ ਇੱਕ ਹੋਰ ਆ, ਉਹ ਬਾਹਰ ਆ। ਤੇ ਇਹਨਾਂ ਦੋਨਾਂ ਚੋਂ ਮੈਂ ਇੱਕ ਸਿਲੈਕਟ ਕਰਨੀ ਆ, ਕਿਹੜੀ ਆ ਵਧੀਆ ਲੱਗਦੀ। ਇਹ ਪ੍ਰਿੰਸ ਨੂੰ ਵਿਖਾਉਣੀ ਆ। ਇੱਕ ਇਹ ਵਾਲੀ ਲਈ ਆ। ਇੱਧਰ ਵੀ ਹੋ ਗਈ ਸਫਾਈ ਉੱਪਰ ਕਮਰੇ 'ਚ। ਆ ਸਾਡੀ ਪਰੀ ਦੇ ਕੰਮ ਵੇਖ ਲਓ, ਆ ਆ ਪਰੀ ਦੇ ਕੰਮ ਆ। ਪਰੀ ਦੀ ਕਿਚਨ। ਰੀਤ, ਆਜੋ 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 ਆਜੋ। ਤੇ ਕਿੰਨਾ ਗੱਲਾਂ ਕਰਦੀ ਆ? ਕਿਹਨੂੰ ਫੋਨ ਕਰਦੀ ਪਈ ਆ? Walking talking. ਰੀਤ, ਕਿਹਨੂੰ ਫੋਨ ਲਾਇਆ ਵਾ? ਹਾਏ ਬੱਬਾ, ਹਾਏ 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 ਹਾਏ। ਹੋ ਓ ਕਾਕਾ ਗਿੱਗ ਗਿਆ। ਹਾਏ, ਹਾਂ, ਫੋਨ ਕਿਹਨੂੰ ਲਾਇਆ ਵਾ? ਹਾਏ, ਆਈਫੋਨ ਆ ਰੀਤ ਕੋਲ। ਹਾਂ।